ਬੈਠੇ ਨਵਦੀਪ?
ਹਾਂਜੀ।
ਕਰ ਲਿਆ ਕੰਮ ਕਾਰ?
ਕੰਮ ਤੇ ਕਰ ਲਿਆ ਵਾ।
ਤੇ ਕੀ ਗੱਲ, ਬੜਾ ਮੂੰਹ ਸੁੱਟਿਆ ਵਾ?
ਮੂੰਹ ਕੀ ਸੁੱਟਣਾ ਵਾ, ਮੈਂ ਵੇਖਣ ਡਈ ਆ ਕਿ ਆਪਣੇ ਘਰ ਵਿੱਚ ਕਿੰਨਾ ਸਕੂਨ ਆ।
ਸਹੀ ਗੱਲ ਆ ਤੇਰੀ।
ਗੱਲ ਤੇ ਸਹੀ ਆ, ਪਰ ਇਹ ਵੀ ਚੀਜ਼ ਸੋਚਣ ਡਈ ਆ ਕਿ ਥੋੜੇ ਕੁ ਦਿਨਾਂ ਤੱਕ ਅਸੀਂ ਇੱਥੇ ਵੀ ਨਹੀਂ ਰਹਿਣਾ, ਤੇ ਫੇਰ ਪਿੰਦਰ?
ਨਵਦੀਪ, ਹੁਣ ਫਿਰ ਕੀ ਕਰੀਏ, ਦੱਸ ਤੂੰ?
ਦਿਲ ਨੂੰ ਨਾ ਹੌਲ ਜੇ ਪੈਂਦੇ ਆ ਗੱਲ ਸੁਣ ਸੁਣ ਕੇ ਵੀ ਸਾਡੇ ਹੱਥੋਂ ਜ਼ਮੀਨ ਵੀ ਚਲ ਜਾਣੀ ਆ, ਘਰ ਵੀ ਚਲ ਜਾਣਾ ਵਾ। ਅਸੀਂ ਜਦੋਂ ਇਹਦੇ ਲਾਗੋਂ ਲੰਘਿਆ ਕਰਨਾ ਵਾ ਨਾ, ਤੁਸੀਂ ਸੋਚੋ ਕੀ ਬਣਨਾ ਕਰਨਾ ਸਾਡਾ।
ਨਵਦੀਪ, ਸੋਚਣਾ ਕੀ ਏ, ਜਦੋਂ ਚੇਤਾ ਵੀ ਆਉਂਦਾ ਨਾ ਵੀ ਆਪਾਂ ਵੇਚ ਦੇਣਾ ਵਾ। ਨਿੱਕੇ ਨਿੱਕੇ ਹਾਂ, ਜਦੋਂ ਮੰਮੀ ਹੁਣਾਂ ਬਣਾਇਆ, ਡੈਡੀ ਹੁਣਾਂ, ਕਿੱਡਾ ਔਖਾ ਹੈ। ਇੱਥੇ ਬਚਪਨ ਸਾਡਾ ਕੱਟਿਆ ਤੇ ਜਦੋਂ ਇਹਨੂੰ ਛੱਡ ਕੇ ਜਾਵਾਂਗੇ ਤੇ ਹੌਲ ਨਹੀਂ ਪੈਣੇ?
ਤੇ ਕਿੰਨੀਆਂ ਰੀਝਾਂ ਨਾਲ ਬਣਾਇਆ ਵਾ।
ਬਣਾਇਆ ਤੇ ਰੀਝਾਂ ਨਾਲ ਹੀ, ਪਤਾ ਨਹੀਂ ਕੀ ਹੋਇਆ ਮੰਮੀ ਤੇ ਡੈਡੀ ਨੂੰ, ਆ ਕਿਉਂ ਪੁੱਠੇ ਰਾਹ ਚੱਲ ਪਏ।
ਮੱਤ ਤੇ ਨਾ ਪੜਦਾ ਹੀ ਪਿੰਦਰ ਪੈ ਜਾਂਦਾ ਵਾ ਜਦੋਂ ਔਖਾ ਟਾਈਮ ਹੋਣਾ ਹੋਏ ਬੰਦੇ ਤੇ।
ਸਹੀ ਗੱਲ ਆ, ਬਾਕੀ ਜਿੰਨੇ ਚ ਉਹਨੇ ਰੱਖਣਾ ਹੋਵੇ।
ਆਹੋ, ਇਹ ਤੇ ਗੱਲ ਸਹੀ ਹੈ।
ਬੰਦਾ ਤਾਂ ਹੱਥ ਗਾਂਹ ਨੂੰ ਮਾਰਦਾ ਏ, ਪਰ ਰਹਿਣਾ ਉੱਥੇ ਜਿੱਦਾਂ ਉਹਨੇ ਚਾਹਿਆ, ਆਪ ਜਿੰਨਾ ਮਰਜ਼ੀ ਕਰ ਲਈਏ।
ਚਲੋ ਹੁਣ ਫਿਰ ਕੀ ਕਰਨਾ ਵਾ, ਜਿੰਨੇ ਪਾਈ ਆ ਆਪੇ ਕੱਟੇਗਾ ਵੀ ਉਹੀ।
ਨਵਦੀਪ, ਭਰੋਸਾ ਤੇ ਹੁਣ ਬਸ ਉਹਦੇ ਤੇ ਹੀ ਹੈ ਤੇ।
ਉਹਦੇ ਤੇ ਹੀ ਰੱਖਣਾ ਪੈਣਾ, ਹੋਰ ਕਿਸੇ ਤੇ ਰੱਖ ਵੀ ਸਕਦੇ ਅਸੀਂ?
ਸਹੀ ਗੱਲ ਆ, ਲੋਕੀ ਕਹਿੰਦੇ ਨੇ ਤਮਾਸ਼ਾ।
ਉਹੀ ਨਾ।
ਲੋਕੀ ਤੇ ਹੁਣ ਹੱਸਦੇ ਨੇ ਸਾਡੇ ਤੇ।
ਚਲੋ ਕੋਈ ਗੱਲ ਨਹੀਂ, ਐਵੇਂ ਤੁਸੀਂ ਕਿਸੇ ਦੀ ਗੱਲ ਨਾ ਦਿਲ ਤੇ ਨਾ ਲਾਇਓ, ਜੋ ਹੋਣਾ ਸੀ ਨਾ ਉਹ ਹੋ ਗਿਆ ਵਾ।
ਚੱਲ ਦਿਲ ਤੇ ਕੀ ਲਾਉਣੀ ਹੁਣ, ਕੀ ਫਾਇਦਾ ਸੋਚਿਆ ਹੁਣ ਇੰਨਾ।
ਤੇ ਮੈਂ ਰੋਟੀ ਲੈ ਕੇ ਆਵਾਂ, ਬਣ ਗਈ ਹੈ।
ਰੋਟੀ ਲੈ ਆਈ ਆ, ਤਾਂ ਭੁੱਖ ਤੇ ਹੈ ਨਹੀਂ।
ਖਾ ਲਓ ਹੁਣ, ਭੁੱਖ ਕਿਉਂ ਨਹੀਂ ਹੈਗੀ ਤੁਹਾਨੂੰ?
ਜਾਂ ਤੂੰ
ਇਹ ਥੋੜੀ ਕਿ ਰੋਟੀ ਪਾਣੀ ਛੱਡ ਦੇਣਾ ਵਾ ਹੁਣ।
ਉਹ ਛੱਡਿਆ ਵੀ ਗੁਜ਼ਾਰਾ ਹੋਣਾ ਏ?
ਉਹੀ ਤੇ ਮੈਂ ਤੁਹਾਨੂੰ ਕਹਿਣ ਡਈ ਆ।
ਦੋ ਕੁ ਫੁਲਕੇ ਲਈ, ਜ਼ਿਆਦਾ ਨਾ ਲਈ।
ਚਲੋ ਕੋਈ ਨਹੀਂ, ਦੋ ਕੁ ਲੈ ਆਵਾਂ।
ਤੇ ਤੂੰ ਵੀ ਖਾ ਲਈਂ ਨਾਲੇ।
ਠੀਕ ਆ।
ਲੈ, ਮੈਂ ਤੇ ਮਸਾਂ ਹੀ ਨਾ ਕੰਮ ਨਿਬੇੜ ਕੇ ਨਹਾ ਧੋ ਕੇ ਤੇ ਹੁਣ ਵਿਹਲੀ ਹੋਈ ਆ। ਅੱਗੇ ਸ਼ਰਨ ਘਰ ਹੁੰਦੀ ਆ ਨਾ ਤੇ ਹੱਥੋਂ ਹੱਥੀ ਝੱਟ ਹੀ ਕੰਮ ਮੁੱਕ ਜਾਂਦਾ ਵਾ। ਅੱਜ ਕੰਮ ਮੁੱਕਣ ਦਾ ਨਾਂ ਹੀ ਨਹੀਂ ਲੈਣ ਡਿਆ।
ਉਹ ਮੇਰੀ ਗੱਲ ਸੁਣ ਲਾ, ਉਹ ਜ਼ਿਆਦਾ ਨਹੀਂ ਠੀਕ ਹੋਣੀ ਜਿਹੜੇ ਰਾਤ ਰਹਿ ਪਏ ਸੀ ਉੱਥੇ।
ਕਰਤਾ ਸੀ ਉਹਨੇ ਮੈਨੂੰ ਫੋਨ।
ਹੈਂ?
ਆਂਦੀ ਵੀ ਦਾਦੀ ਜ਼ਿਆਦਾ ਨੀ ਗੀ ਠੀਕ ਤੇ ਮੰਮੀ ਰਾਤ ਅਸੀਂ ਰਹਿ ਲਈਏ। ਤੇ ਮੈਂ ਕਿਹਾ ਚੱਲ ਫਿਰ ਮੈਂ ਕੀ ਆਂਦੀ, ਮੈਂ ਕਿਹਾ ਚੱਲ ਰਹਿ ਲਓ, ਕੋਈ ਗੱਲ ਨਹੀਂ, ਪਰ ਸਵੇਰੇ ਟਾਈਮ ਨਾਲ ਆ ਜਿਓ।
ਓਏ ਆਹੋ।
ਤੇ ਹੁਣ ਵੇਖ ਲਓ ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਨਹੀਂ ਜੇ ਆਈ।
ਚੱਲ ਕੋਈ ਨਹੀਂ, ਆ ਜਾਂਦੇ ਆ, ਪਰ ਨਾ ਉਹ ਹੈ ਚੰਗੀ ਸੀ, ਇਹਦੇ ਨਾਲ ਕਰਦੀ ਬਥੇਰਾ ਸੀ।
ਇਹਦੇ ਨਾਲ ਬਥੇਰਾ ਵਾ ਉਹਦਾ।
ਆਹੋ।
ਆਹੋ, ਕੋਈ ਚੀਜ਼ ਹੋਵੇ ਇਹਨੂੰ ਉਸੇ ਵੇਲੇ ਬੈਗ 'ਚ ਪਾ ਦਿੰਦੀ ਹੁੰਦੀ, ਵੀ ਤੂੰ ਲੈ ਜਾ। ਦਾਦੀ ਇਹਦੀ ਬਹੁਤ ਕਰਦੀ ਇਹਦੇ ਨਾਲ, ਤਾਂ ਹੀ ਤੈਨੂੰ ਆਵਾਜ਼ਾਂ ਮਾਰਦੀ ਸੀਗੀ ਵੀ ਚੱਲ ਇੱਕ ਵਾਰੀ ਆਣ ਕੇ ਮਿਲ ਜੇ।
ਉਹ ਚੱਲ ਕੋਈ ਨਹੀਂ, ਸਿਆਣਾ ਬੰਦਾ, ਇਹ ਇੱਕ ਵਾਰੀ ਆਈ ਸੀ ਇੱਥੇ।
ਆਹੋ।
ਤੇ ਵੇਖ ਲੈ ਕਿੱਡੀ ਵਧੀਆ ਹੈ।
ਆਹੋ, ਨਹੀਂ ਚੰਗੀ ਵੀ ਆ, ਸੁਭਾਅ ਸੁਭੂ ਬੜਾ ਚੰਗਾ ਵਾ।
ਉਹੀ ਗੱਲ ਸੀ ਨਾ।
ਚੱਲ ਅਜੇ ਬਚੀ ਰਵੇ ਵਿਚਾਰੀ, ਅਜੇ ਤੇ ਲੋੜ ਹੀ ਹੁੰਦੀ ਆ।
ਓਏ ਆਹੋ, ਇਹ ਤੇ ਗੱਲ ਹੈਗੀ, ਸਿਆਣਾ ਬੰਦਾ ਤੇ ਬੈਠਾ ਨਹੀਂ ਮਾਣ ਹੁੰਦਾ।
ਤੇ ਪਰ ਸੰਨੀ ਨੂੰ ਨਹੀਂ ਪਤਾ ਵੀ ਕੱਦੂਆਂ ਦਾ ਸੀਜ਼ਨ ਚੱਲਣ ਡਿਆ ਵਾ, ਝੋਨੇ ਝਾਨੇ ਲੱਗਣ ਡੇ ਤੇ ਮੈਂ ਹੀ ਟਾਈਮ ਨਾਲ ਆ ਜਾ।
ਉਹ ਚੱਲ ਕੋਈ ਨਹੀਂ, ਉਹ ਚੱਲ ਬਿਪਤਾ ਜੀ ਬਣੀ ਆ, ਚੱਲ ਕੋਈ ਗੱਲ ਨੀ, ਦਿਹਾੜੀ ਡੰਗ ਨਾਲ ਕੋਈ ਫਰਕ ਨਹੀਂ ਪੈਂਦਾ।
ਬਿਪਤਾ ਦੀ ਗੱਲ ਨੀ ਗੀ, ਹੁਣ ਆਲੇ ਦੁਆਲੇ ਸਾਰਿਆਂ ਨੇ ਕੱਦੂ ਕਰ ਲਏ ਆ ਤੇ ਇਹਨੇ ਸ਼ਦੈਣ ਨੇ ਵੀ ਸਕੂਲ ਜਾਣਾ ਹੁੰਦਾ, ਇਹਨੂੰ ਨੀ ਪਤਾ।
ਚੱਲ ਕੋਈ ਗੱਲ ਨੀ, ਉਹ ਕਦੇ 10 ਮਿੰਟ ਲਾ ਕੇ ਮੋਟਰ ਤੇ ਕਰ ਦੇਣਾ ਵਾ।
ਚੱਲ ਕੋਈ ਨੀ, ਹੁਣ ਤੇ ਆ ਹੀ ਜਾਣ ਤੇ ਚੰਗੀ ਗੱਲ ਵਾ। ਲਓ ਆ ਗਏ ਜੇ।
ਚੱਲ ਚੰਗਾ ਹੋ ਗਿਆ ਜੀ, ਟਾਈਮ ਨਾਲ ਆ ਗਏ ਸੀ। ਚੱਲ ਕੰਮ ਇੱਕ ਦੋ ਕਰਨ ਵਾਲੇ ਸੀ।
ਆ ਗਏ ਜੇ?
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਡੈਡੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ।
ਕੀ ਹਾਲ ਆ ਬੀਬੀ ਦਾ?
ਬੀਬੀ ਦਾ ਤੇ ਹਾਲ ਮਾੜਾ ਹੀ ਆ ਹੁਣ ਤੇ।
ਜ਼ਿਆਦਾ ਮਾੜਾ ਵਾ?
ਬਹੁਤ ਹੀ ਮਾੜਾ ਵਾ।
ਹਾਏ ਹਾਏ, ਡਾਕਟਰ ਕੀ ਆਂਦੇ ਆ?
ਉਹ ਤਾਂ ਕਹਿੰਦੇ ਵੀ ਹੁਣ ਪਤਾ ਨਹੀਂ ਇਹਦਾ ਕੀ ਬਚਣਾ ਵਾ ਕਿ ਨਹੀਂ ਬਚਣਾ।
ਬੜੀ ਮਾੜੀ ਗੱਲ ਵਾ ਇਹ ਤੇ ਫਿਰ, ਹੈਂ। ਚੱਲ ਅਜੇ ਹੋਰ 4 ਸਾਲ ਕੱਢ ਜਾਂਦੀ ਵਿਚਾਰੀ।
ਉਹ ਮੰਮੀ, ਸ਼ੂਗਰ ਵਾ ਨਾ, ਸ਼ੂਗਰ ਫਿਰ ਤੁਹਾਨੂੰ ਪਤਾ, ਸ਼ੂਗਰ ਕਰਕੇ ਡੈਡੀ, ਸ਼ੂਗਰ ਜ਼ਿਆਦਾ ਹੋ ਗਈ ਸੀਗੀ। ਤੇ ਉਹਦੇ ਕਰਕੇ ਫਿਰ ਨਹੀਂ ਕੰਟਰੋਲ ਹੋਇਆ ਕੰਮ। ਬਾਕੀ ਹੁਣ ਉਮਰ ਹੋਈ ਆ, ਹੁਣ ਬੰਦੇ ਅਸੀਂ ਤੇ ਬਚਾ ਹੀ ਸਕਦੇ ਆਂ ਪੈਸਾ ਲਾ ਕੇ ਆਂਦੇ। ਉਹਦੇ ਬਾਕੀ ਡਾਕਟਰ ਵੀ ਆਂਦੇ ਅੱਗੇ ਰੱਬ ਦੀ ਮਰਜ਼ੀ।
ਤੇ ਉੱਥੇ ਹਸਪੀਟਲ ਹੀ ਆ?
ਉੱਥੇ ਹੀ ਆ ਜੀ।
ਅੱਛਾ ਅੱਛਾ।
ਹਾਂਜੀ। ਤੇ ਮੰਮੀ, ਮੈਂ ਹੁਣ ਥੋੜੇ ਦਿਨ ਰਹਿ ਆਵਾਂ ਉੱਥੇ ਫਿਰ ਜਾ ਕੇ?
ਚੱਲ ਕੋਈ ਨੀ ਪੁੱਤ, ਰਹਿ ਆਵੀਂ ਜਾ ਕੇ ਤੂੰ, ਸਕੂਲੇ ਲਿਖ ਕੇ ਦੇ ਦੇ ਪਹਿਲਾਂ ਛੁੱਟੀਆਂ। ਠੀਕ ਆ ਨਾ?
ਹਾਂ, ਉੱਥੇ ਦੇ ਦੂੰਗੀ ਮੈਂ।
ਹਾਂ। ਤੇਰਾ ਵਾ ਨੌਕਰੀ ਦਾ ਕੰਮ, ਤੇ ਇੱਕ ਵਾਰੀ ਨਾ ਆਪਣੇ ਹੈਡਮਾਸਟਰ ਨਾਲ ਗੱਲ ਕਰ ਲਈਂ ਕਿ ਪ੍ਰਿੰਸੀਪਲ ਉੱਥੇ।
ਜਾਂ ਫਿਰ ਏਦਾਂ ਕਰੀਂ, ਉੱਥੋਂ ਲਾਗੇ ਪੈਂਦਾ ਸਕੂਲ ਤੇਰਾ, ਉੱਥੋਂ ਹੀ ਚੱਲ ਜਾਇਆ ਕਰੀਂ, ਫਿਰ ਹੋਰ ਕੀ ਕਰਨਾ।
ਚੱਲ ਕੋਈ ਨੀ, ਵੇਖ ਲੈਨੇ ਆਂ।
ਰੋਟੀ ਪਾਣੀ ਪਕਾਉਣ ਦਾ ਉਹਨਾਂ ਦਾ।
ਹਾਂਜੀ।
ਹਨਾ?
ਜਾਂ ਤੂੰ ਮੈਡਮ ਨਾਲ ਗੱਲ ਕਰ ਲਈਂ, ਪ੍ਰਿੰਸੀਪਲ ਨਾਲ, ਉਹਨੂੰ ਦੱਸ ਦੀਂ, ਜੇ ਦੋ ਚਾਰ ਛੁੱਟੀਆਂ ਦੇ ਦੇਣ, ਹਨਾ, ਜਿੱਦਾਂ 2 ਦਿਨ ਚੱਲ ਗਏ, ਫਿਰ 2 ਦਿਨ ਰਹਿਣ ਤੇ ਆ ਗਏ ਵਿੱਚੋਂ ਵਿੱਚੋਂ।
ਜੀਵਨ, ਮੈਨੂੰ ਇਹ ਆ ਵੀ ਕਿਤੇ ਸਾਡੀ ਧੀ ਦੀ ਨੌਕਰੀ ਖਰਾਬ ਨਾ ਹੋ ਜੇ।
ਚੱਲ ਕੋਈ ਨੀ, ਉਹ ਵੀ ਸਿਆਣੀ ਆ।
ਕੋਈ ਨੀ, ਮੈਂ ਡੈਡੀ ਜੀ ਗੱਲ ਕਰਕੇ ਵੇਖ ਲੂੰਗੀ ਉਹਨਾਂ ਨਾਲ ਕੀ ਆਂਦੇ ਆ।
ਆਹੋ।
ਨਹੀਂ ਹੋਊ, ਨਾ ਕਹਿਣਗੇ ਤੇ ਫਿਰ ਉੱਥੋਂ ਲਾਗੋਂ ਚੱਲ ਜਾਇਆ ਕਰੂੰਗੀ ਘੜੀ।
10 ਮਿੰਟ ਉੱਧਰੋਂ ਹੋਏ, ਰੋਟੀ ਪਾਣੀ ਪਕਾਉਣ ਦੇ, ਸ਼ਾਮਾਂ ਨੂੰ ਫਿਰ ਆਪਣੇ ਘਰ ਆ ਗਏ।
ਹਾਂਜੀ।
ਠੀਕ ਨੀ?
ਕਿਉਂਕਿ ਕੰਮ ਵੀ ਜ਼ਰੂਰੀ ਆ।
ਦੱਸਾਂ ਗੱਲ ਕੀ ਜੀਵਨ, ਮੁਸੀਬਤ ਪੈਣ ਲੱਗਿਆ ਪਤਾ ਨੀ ਗਾ ਲੱਗਦਾ।
ਆਹ, ਇਹ ਤੇ ਗੱਲ ਹੈ ਹੀ ਆ।
ਚੰਗੀ ਭਲੀ ਤੇ ਹੈਗੀ ਸੀ।
ਸੋਚਿਆ ਥੋੜੀ ਵੀ ਉਹਨੇ ਬਿਮਾਰ ਪੈ ਜਾਣਾ ਵਾ ਏਡੀ ਛੇਤੀ।
ਗੱਲ ਵਾ।
ਪੁੱਤ, ਪਾਣੀ ਲਿਆਵਾਂ?
ਨਹੀਂ ਮੰਮੀ, ਪਾਣੀ ਨਹੀਂ ਪੀਣਾ, ਛਬੀਲ ਲੱਗੀ ਸੀ ਰਸਤੇ 'ਚ।
ਅੱਛਾ ਅੱਛਾ।
ਤੇ ਉੱਥੋਂ ਪੀ ਆਈ ਆ।
ਇੱਕ ਤੇ ਆਹ ਬੜਾ ਚੰਗਾ ਕੀਤਾ ਸਾਰਿਆਂ ਨੇ, ਜਿਹੜੀ ਛਬੀਲਾਂ ਲੱਗੀਆਂ ਨੀ ਤੇ ਇੰਨੀ ਗਰਮੀ ਆ।
ਜਿੰਨੀ ਗਰਮੀ ਪੈਣ ਡਈ ਆ ਨਾ, ਲੋਕੀ ਘਰਾਂ ਤੋਂ ਬਾਹਰ ਨਹੀਂ ਨਿਕਲਣ ਡੇ।
ਸਹੀ ਗੱਲ ਵਾ।
ਤੇ ਇੱਕ ਗੱਲ ਵਾ ਵੀ ਮਹਾਰਾਜ ਉਹਨਾਂ ਨੂੰ ਬਹੁਤਾ ਦੇਵੇ ਜਿਹੜੇ ਵਿਚਾਰੇ ਛਬੀਲਾਂ ਲਾ ਕੇ ਬੈਠੇ ਆ।
ਗਰਮੀ ਬੜੀ ਡੈਡੀ, ਛਬੀਲ ਲੱਗੀ ਬੜੀ ਆ, ਥਾਂ ਥਾਂ ਤੇ ਲੱਗੀ ਆ ਕਿ।
ਚੰਗੀ ਗੱਲ ਇਹ ਆ ਪੁੱਤ।
ਤੇ ਇਹ ਆ ਵੀ ਪਰ ਦੁਨੀਆ ਪਾਣੀ ਪੀਂਦੀ ਵੀ, ਖਲਾਉਂਦੀ ਵੀ ਆ।
ਖਲਾਉਂਦੀ ਵੀ ਆ।
ਪਤਾ ਕੀ ਗੱਲ ਆ ਪੁੱਤ, ਭਲਾ ਹੀ ਆ।
ਆਹੋ।
ਹੈਂ, ਮੂੰਹ ਸੁੱਕਦੇ ਔਂਤਰੇ, ਇੰਨੀ ਗਰਮੀ ਪੈਣ ਡਈ ਆ।
ਸਹੀ ਗੱਲ ਆ।
ਉਸ ਤਰ੍ਹਾਂ ਤੇ ਪੁੱਤ ਕਿਸੇ ਨੂੰ 10 ਰੁਪਈਏ ਨਹੀਂ ਦਿੱਤੇ ਜਾਂਦੇ, ਇਸ ਬਹਾਨੇ ਚਲੋ ਤੇਰਾ ਹੋ ਜਾਂਦਾ ਨਾ।
ਮੇਰੀ ਗੱਲ ਸੁਣ, ਤੂੰ ਕਿਉਂ ਮੂੰਹ ਇੰਨਾ ਕੁ ਕੀਤਾ ਵਾ? ਫਿਕਰ ਨਾ ਕਰ, ਕੋਈ ਗੱਲ ਨੀ, ਰੱਬ ਨੇ ਚਾਹਿਆ ਤੇ ਤੇਰੀ ਦਾਦੀ ਠੀਕ ਹੋ ਜਾਣੀ ਆ। ਚੱਲ ਮੈਂ ਘੁੱਟ ਚਾਹ ਬਣਾਵਾਂ ਤੁਹਾਡੇ ਵਾਸਤੇ।
ਕੋਈ ਨੀ, ਟੈਨਸ਼ਨ ਨਾ ਲੈ, ਸਭ ਠੀਕ ਆ। ਤੇ ਡੈਡੀ, ਕਿੱਦਾਂ ਉਹ ਮੋਟਰ ਚਲਾਈ ਆ?
ਚਲੋ ਮੈਂ ਵੀ ਤੁਹਾਡੇ ਨਾਲ ਹੀ ਜਾਨੀ ਆਂ।
ਉਹ ਮੈਂ ਕੀ ਕਰਾਂ, ਉਹ ਦੋ ਵਾਰੀ ਆਇਆ ਦੂਜਾ ਕਾਲਾ।
ਹਾਂ।
ਉਹ ਫੇਸ ਲਾਉਂਦਾ, ਫੇਸ ਉੱਡ ਜਾਂਦਾ ਵਾ।
ਤੇ ਉਹਨੂੰ ਕਹਿ ਚੰਗੀ ਤਰ੍ਹਾਂ ਲਾ ਦੇ।
ਹੁਣ ਆਪੇ ਆਊਗਾ।
ਮੈਂ ਮਾਰ ਕੇ ਆਵਾਂ ਚੱਕਰ ਫਿਰ?
ਤੇ ਵੇਖ ਲਾ।
ਮੈਂ ਜਾਨਾ, ਉਹਨੂੰ ਬਹਾਲ ਕੇ ਲਿਆਉਣਾ ਨਾਲ ਹੀ।
ਚਾਹ ਚੂਹ ਪੀ ਲਾ ਘੜੀ।
ਚਾਹ ਨਹੀਂ ਮੈਂ ਪੀਣੀ, ਪਹਿਲੇ ਮੈਂ ਮੋਟਰ ਦਾ ਵੇਖਾਂ।
ਜਾ ਵੇਖ।
ਕੱਦੂ ਕਰਨ ਡੇ ਆ ਲੋਕੀ, ਆਪਾਂ ਵੀ ਕੱਦੂ ਕਰੀਏ ਕਿ।
ਜਾ ਜਾ, ਹੋ ਜਾਗਾ।
ਮੈਂ ਕਿਹਾ ਕੁੜੀ ਵਿਚਾਰੀ ਫਿਰ ਵੀ ਚੰਗੀ ਰਹਿ ਗਈ ਆ। ਨਵ, ਚੱਲ ਉਹਨਾਂ ਦੇ ਭਰਾ ਭਰਜਾਈ ਨੇ ਤੇ ਗੱਲ ਸੁੱਟੀ ਸੀ, ਤੇ ਜੇ ਇਹ ਵੇਰ ਜਾਂਦੀ ਤੇ ਕੀ ਕਰਨਾ ਸੀ?
ਪਤਾ ਫਿਰ ਵੀ ਜਿੱਦਾਂ ਮਰਜ਼ੀ ਆ, ਜਿਹੜਾ ਮੈਂ ਉਹਦੇ ਨਾਲ ਇੰਨਾ ਕਰਦੀ ਰਹੀ ਹੈ, ਉਹਨੂੰ ਉਹਦਾ ਸਮਝ ਸਾਰੀ ਸੀ।
ਚਲੋ, ਇੱਜ਼ਤ ਰਹਿ ਗਈ ਸਾਡੀ ਫਿਰ ਵੀ।
ਪਰ ਕਈ ਵਾਰੀ ਸੋਚਨੀ ਆ ਵੀ ਹੁਣ ਤਾਂ ਪਰ ਵਿਚਾਰਿਆਂ ਨੇ ਸਾਡੀ ਇੱਜ਼ਤ ਰੱਖ ਲਈ, ਤੇ ਜੇ ਬਾਈ ਚਾਂਸ ਉਹਨਾਂ ਦੇ ਦਿਮਾਗ 'ਚ ਗੱਲ ਹੀ ਨਾ ਆਉਂਦੀ ਤੇ ਫੇਰ ਕੀ ਬਣਦਾ?
ਫਿਰ ਜੋ ਉੱਪਰ ਵਾਲਾ ਕਰੇ, ਜੋ ਹੋਣਾ ਉਹ ਹੋ ਕੇ ਰਹਿਣਾ। ਹੁਣ ਤਾਂ ਮੇਰੀ ਭੈਣ ਵੀ ਫੋਨ ਕਰ ਕਰ ਮੈਨੂੰ ਮਜ਼ਾਕ ਕਰਦੀ ਆ।
ਅੱਛਾ।
ਕਹਿੰਦੀ ਤੁਸੀਂ ਕੀ ਜਲੂਸ ਕੱਢਿਆ ਵਾ।
ਤੇ ਤੂੰ ਕਹਿਣਾ ਸੀ ਨਾ ਵੀ ਉਹ ਤਾਂ ਓਦਾਂ ਰਹਿਣ ਵਾਸਤੇ ਗਈ, ਤੂੰ ਸਾਰੀ ਗੱਲ ਹੀ ਨਹੀਂ ਦੱਸਣੀ।
ਉਹ ਲੱਗ ਜਾਂਦਾ ਹੁੰਦਾ ਪਤਾ, ਬੜੇ ਔਂਤਰੇ ਹੁੰਦੇ ਆਂਢ ਗੁਆਂਢ, ਲੋਕੀ ਕਰ ਦਿੰਦੇ ਇੱਧਰੋਂ ਉੱਧਰੋਂ ਫੋਨ।
ਚੱਲ ਅੱਛਾ, ਭਲਾ ਹੋਵੇ ਉਹਨਾਂ ਦਾ। ਮੈਂ ਵੀ ਰਿਸ਼ਤੇਦਾਰ ਚੰਗੇ ਸੀ।
ਮਾਲਕਾ, ਕਿਸੇ ਦਾ ਤਮਾਸ਼ਾ ਨਹੀਂ ਵੇਖਣਾ ਚਾਹੀਦਾ। ਚਲੋ, ਵਾਰੀ ਹਰ ਇੱਕ ਦੀ ਆ ਜਾਂਦੀ ਆ।
ਇੱਕ ਕਦੇ ਕਿਸੇ ਦੇ ਕੰਧ ਦੇ ਨਾਲ ਲੱਗ ਕੇ ਗੱਲ ਨਾ ਸੁਣੋ। ਲੋਕਾਂ ਜਨਾਨੀਆਂ ਦੀ ਆਦਤ ਆ, ਕੰਧਾਂ ਨਾਲ ਲੱਗ ਲੱਗ, ਗੇਟਾਂ ਨਾਲ ਲੱਗ ਲੱਗ।
ਚੱਲ ਕੋਈ ਨਹੀਂ, ਹੁਣ ਜੇ ਮੁਸੀਬਤ ਪਈ ਆ, ਹੁਣ ਟੱਬਰ ਤਾਂ ਇਕੱਠਾ ਨਾ ਸਾਰਾ।
ਹੋਰ।
ਪਰਿਵਾਰ ਇਕੱਠਾ, ਆਪੇ ਕੋਈ ਗੱਲ ਨਹੀਂ, ਮੁਸੀਬਤ ਝੱਲਾਂਗੇ ਕਿਸੇ ਤਰ੍ਹਾਂ ਰਲ ਮਿਲ ਕੇ, ਠੀਕ ਆ ਕਿ ਨਹੀਂ?
ਬਾਈ ਚਾਂਸ ਘਰ ਦਾ ਕਿਸੇ ਪਾਸੇ ਲੱਗ ਗਿਆ, ਮੰਨ ਲਾ ਵਿਕ ਗਿਆ, ਤੇ ਕੋਈ ਮਾੜਾ ਮੋਟਾ ਘਰ ਫਿਰ ਵੀ ਵੇਖ ਲਿਓ, ਬਿਲਕੁਲ ਨਾ ਹੁਣ ਮਾੜਾ ਹੋਏ। ਮੇਰੀ ਤੇ ਕੋਈ ਨਹੀਂ, ਚੱਲ ਨੂੰਹ ਦਾ ਸੋਚਿਓ ਥੋੜਾ ਬਹੁਤ।
ਕੋਈ ਨਾ ਕੁਛ ਤਾਂ ਲੱਭਣਾ ਹੀ ਪੈਣਾ ਹੁਣ, ਕਿਤੇ ਨਾ ਕਿਤੇ ਤੇ ਡੇਰਾ ਲਾਉਣਾ ਪੈਣਾ, ਹੁਣ ਕੁੱਲੀ ਥੋੜਾ ਬੰਨ੍ਹਣੀ।
ਚਲੋ ਭਲਾ ਹੋਵੇ।
ਠੀਕ ਹੈ ਨਾ?
ਕੀ ਕਰੀਏ ਹੁਣ, ਜਿਹੜਾ ਕੰਮ ਹੋ ਗਿਆ ਵਾ ਨਾ, ਉਹ ਤਾਂ ਨਹੀਂ ਉਹ ਦੁਬਾਰਾ ਫੇਰ ਉਹ ਦਿਨ ਨਹੀਂ ਆਉਣਾ।
ਪਰ ਇਹ ਇੰਨੀ ਜਾਇਦਾਦ ਮੁੜ ਕੇ ਕਿਤੇ ਬਣ ਰਹੀ ਹੈ? ਉੱਜੜ ਤੇ ਝੱਟ ਜਾਂਦੀ ਹੈ ਤੇ ਬਣਦਾ ਤਾਂ ਮਰਲਾ ਵੀ ਨਹੀਂ।
ਤੇ ਹੋਰ।
ਉਦਾਂ ਇੱਕ ਗੱਲ ਵਾ, ਕਰਜ਼ਾ ਨਹੀਂ ਚੁੱਕਣਾ ਚਾਹੀਦਾ ਆਪਣੀ ਜ਼ਿੰਦਗੀ 'ਚ ਬੰਦੇ ਨੂੰ। ਭੁੱਖਾ ਬੈਠਾ ਰਹੇ ਭਾਵੇਂ ਬੰਦਾ, ਕੋਈ ਟੈਨਸ਼ਨ ਤਾਂ ਨਹੀਂ ਗੀ। ਹੁਣ ਮਨਜਿੰਦਰ ਹੋਣੀ ਆ, ਮਾੜਾ ਪਾਉਂਦੇ ਰਹੇ ਆ, ਮਾਸਾ ਮਾੜਾ ਖਾ ਲੈਂਦੇ ਰਹੇ ਆ, ਨਹੀਂ ਕਾਰਾਂ ਕੂਰਾਂ ਤੇ ਘੁੰਮੇ, ਮੋਟਰਸਾਈਕਲਾਂ ਤੇ ਜਾਂਦੇ ਰਹੇ ਆ, ਤੁਰ ਕੇ ਵੀ ਮੈਂ ਵੇਹਨਾ ਜਾਂਦਾ ਰਿਹਾ, ਟੱਬਰ ਬੱਸੇ ਚੜ੍ਹਦਾ ਰਿਹਾ। ਪਰ ਇਹ ਆ ਵੀ ਅੱਜ ਬੈਠੇ ਰਹਿਣ ਆਪਣੇ ਘਰ ਆਰਾਮ ਨਾਲ।
ਉਹ ਕੀ ਦੱਸਾਂ, ਉਹ ਮਖੌਲ ਕਰਦੇ ਆ, ਪਰ ਆਪਣਾ ਪਤਾ ਹੀ ਨਹੀਂ।
ਸਾਡੇ ਨਾਲੋਂ 20 ਦਰਜੇ ਸਾਡੇ ਨਾਲੋਂ 20 ਦਰਜੇ ਚੰਗੇ ਆ ਇਸ ਵੇਲੇ ਉਹ। ਅਸੀਂ ਤੇ ਬਸ ਫੁਕਰਪੁਣੇ 'ਚ ਹੀ ਨਾ ਸਾਰਾ ਗਵਾ ਲਿਆ ਆਪਣਾ।
ਚੱਲ ਹੁਣ ਵਹੁਟੀ ਦੇ ਲਾਗੇ ਨਾ ਕਰਿਓ ਐਵੇਂ, ਨਿਆਣੀ ਹੁਣ ਆਈ ਆ, ਫੇਰ ਕੋਈ ਦਿਲ 'ਚ ਸੋਚ ਕੇ ਤੇ ਬਹਿ ਜਾਏਗੀ, ਕੋਈ ਪਤਾ ਥੋੜਾ ਹੁੰਦਾ ਨਿਆਣੇ ਦਾ।
ਹੁਣ ਤੇ ਅਸੀਂ 20 ਨੂੰ ਮੱਤਾਂ ਦੇਣੀਆਂ ਵਾ, ਪਰ ਜਿਹਨੂੰ ਕਹਾਂਗੇ ਅਗਲੇ ਨੇ ਕਹਿਣਾ, ਆ ਵੇ ਆਪਣਾ ਰਿਹਾ ਕੱਖ ਨੀ ਗਾ ਤੇ ਸਾਨੂੰ ਆਣ ਕੇ ਤੇ ਅਕਲਾਂ ਦਿੰਦਾ ਫਿਰਦਾ ਈ।
ਚੁੱਪ ਕਰਕੇ ਕਿਸੇ ਦੇ ਲਾਗੇ ਜਾਣ ਦੀ ਲੋੜ ਨੀ, ਅਰਮਾਨ ਨਾਲ ਜਿੱਦਾਂ ਦਾ ਮਾੜਾ ਚੰਗਾ ਘਰ ਉੱਥੇ ਅਰਮਾਨ ਨਾਲ ਲੰਮੇ ਪਏ ਰਹੇ। ਜਿੰਨੇ ਦਾ ਕੰਮ ਕਰਨਾ ਵਾ ਉਦੋਂ ਘੜੀ ਚੱਲ ਗਏ ਕਿ ਕੀ ਕਰੀਏ ਹੁਣ ਫਿਰ।
ਚਲੋ।
ਪਰ ਹੁਣ ਜਿਹੜੀ ਮਗਰਲੀ ਉਮਰ ਆ ਨਾ, ਇਹ ਤਾਂ ਰੁਲਦਿਆਂ ਹੀ ਲੰਘ ਜਾਣੀ ਹੁਣ।
ਨਿਆਣਿਆਂ ਵਿਚਾਰਿਆਂ ਦਾ ਨੁਕਸਾਨ ਹੋਇਆ, ਸਾਡੀ ਤਾਂ ਲੰਘ ਗਈ ਆ, ਇਹਨਾਂ ਕੀ ਖਾਣਾ, ਮੈਨੂੰ ਤਾਂ ਫਿਕਰ ਪਿਆ ਵਾ।
ਅਸੀਂ ਤਾਂ ਹੋਰ 4 ਸਾਲ ਕੱਟ ਲਾਂਗੇ, 10 ਸਾਲ ਕੱਟ ਲਾਂਗੇ, ਤੇ ਮੁੰਡੇ ਦੀ ਮੈਨੂੰ ਫਿਕਰ ਰਹਿੰਦੀ ਆ, ਇਹ ਕਿੱਦਾਂ ਆਪਣੀ ਜ਼ਿੰਦਗੀ ਕੱਢੇਗਾ, ਕੀ ਕਰੇਗਾ, ਕਿਹਦੇ ਅੱਗੇ ਹੱਥ ਅਡਾਏਗਾ।
ਚਲੋ ਰੱਬ ਨੇ ਉੱਪਰ ਵਾਲੇ ਨੇ ਸੋਚਿਆ ਹੋਊਗਾ ਇਹਦਾ ਵੀ।
ਆਹ ਫੋਨ ਕਿਹਦਾ ਆ ਗਿਆ?
ਇਹ ਫੋਨ ਤੇ ਆਉਣ ਡਿਆ ਗੋਪੀ ਦਾ। ਗੋਪੀ ਨੂੰ ਕੰਮ ਪੈ ਗਿਆ, ਅੱਜ ਬੜੇ ਚਿਰ ਬਾਅਦ ਫੋਨ ਕੀਤਾ ਇਹਨੇ। ਹੈਲੋ। ਵਧੀਆ ਵਧੀਆ, ਹੋਰ ਕਿੱਦਾਂ, ਠੀਕ ਠਾਕ ਗੋਪੀ? ਮੈਂ ਪਿੰਡ ਹੀ ਆ। ਹਾਂ ਹਾਂ। ਉਹ ਨਹੀਂ, ਕੋਈ ਨਹੀਂ, ਉਹ ਬੱਤੀ ਆਈ ਸੀ ਤੇ ਮੈਂ ਪਾਣੀ ਛੱਡ ਕੇ ਆਇਆ ਹਾਂ। ਕੀ ਗੱਲ ਹੋਈ ਆ? ਕਿਹਦੇ ਨਾਲ ਹੋ ਗਿਆ ਝਗੜਾ ਤੇਰਾ? ਹਾਂ, ਤੇ ਤੈਨੂੰ ਪਤਾ ਤਾਂ ਹੈਗਾ ਵੀ ਕੰਮਾਂ ਕਾਰਾਂ ਦੇ ਦਿਨ ਵਾ, ਤੇ ਤੂੰ ਹੀ ਝਗੜਾ ਕੰਮਾਂ ਕਾਰਾਂ ਦੇ ਦਿਨਾਂ 'ਚ ਕਰਨਾ ਵਾ? ਹਾਂ, ਤੇ ਕੀ ਹੁਣ ਕੀ ਕਹਿਣਾ, ਕੀ ਚਾਹੁੰਦਾ ਕੀ ਆ, ਕੀ ਕਰੀਏ? ਅੱਛਾ। ਓਏ ਉਹ ਤਾਂ ਕੋਈ ਗੱਲ ਨਹੀਂ, ਚੱਲ ਮੁੰਡਿਆਂ ਤੇ ਜਿੰਨੇ ਕਵੇਂਗਾ ਕੋਈ ਗੱਲ ਨਹੀਂ, ਪਰ ਇਹ ਆ ਵੀ ਤੈਨੂੰ ਪਤਾ ਫਿਰ ਮੁੰਡੇ ਤੇ ਜਿਹੜੇ ਬਗਾਨੇ ਆਉਣੇ ਆਉਣੇ ਹੀ ਆ, ਤੇ ਉਹਨਾਂ ਨੇ ਤੇ ਆਪਣਾ ਕੰਮ ਕੱਢ ਕੇ ਗਾਂਹ ਜਾਣਾ ਤੇ ਝੱਲਣੀ ਫਿਰ ਤੈਨੂੰ ਪੈਣੀ ਓ। ਉਹ ਨਹੀਂ ਨਹੀਂ, ਮੈਂ ਤੈਨੂੰ ਜਿਹੜੀ ਗੱਲ ਦੱਸੀ ਆ, ਉਹ ਬਾਕੀ ਤੈਨੂੰ ਪਤਾ ਹੀ ਆ। ਆਹੋ। ਨਹੀਂ, ਕੋਈ ਗੱਲ ਨਹੀਂ, ਬਾਕੀ ਭਰਾ ਜਦੋਂ ਤੂੰ ਕਵੇਂਗਾ। ਹੁਣ ਕੀ ਆ, ਟਾਈਮ ਟੂਮ ਪਾਇਆ ਵਾ, ਕਦੋਂ ਦਾ ਪਾਇਆ ਵਾ? ਠੀਕ ਆ, ਕੱਲ ਦਾ ਟਾਈਮ ਕੱਲ ਦਾ ਹੀ ਆ ਨਾ? ਕੋਈ ਨਹੀਂ, ਆ ਜਾਵਾਂਗਾ ਮੈਂ, ਆ ਜਾਵਾਂਗਾ। ਉਹ ਲੈ ਆਵਾਂਗੇ ਮੁੰਡੇ, ਲੈ ਆਵਾਂਗੇ, ਕੋਈ ਨਹੀਂ, ਚੰਗਾ। ਚੱਲ ਠੀਕ ਆ, ਠੀਕ ਆ, ਠੀਕ ਆ, ਓਕੇ।
ਮੇਰੀ ਗੱਲ ਸੁਣ ਓਏ।
ਹਾਂਜੀ।
ਕਿਹਦਾ ਫੋਨ ਆਉਣ ਡਿਆ ਤੈਨੂੰ?
ਉਹ ਕੋਈ ਨਹੀਂ, ਉਹਦਾ ਗੋਪੀ ਦਾ ਆਉਣ ਡਿਆ, ਮੁੰਡਾ ਯਾਰ ਦੋਸਤ ਵਾ, ਝਗੜਾ ਜਿਹਾ ਹੋ ਗਿਆ ਸੀ ਡੈਡੀ ਉਹਨਾਂ ਦਾ ਕਿਤੇ।
ਨਹੀਂ, ਮੇਰੀ ਗੱਲ ਸੁਣ, ਝਗੜਾ ਉਹਨੇ ਕੀਤਾ ਤੇ ਤੈਨੂੰ ਕੀ ਲੋੜ ਈ ਫੋਨ ਕਰਨ ਦੀ?
ਉਹ ਡੈਡੀ, ਯਾਰ ਦੋਸਤ ਦਾ ਮੁੰਡਾ, ਉਹਨਾਂ ਅਗਲੇ ਨੇ ਮੈਨੂੰ ਫੋਨ ਕੀਤਾ ਵਾ।
ਉਹ ਮੇਰੀ ਗੱਲ ਸੁਣ ਲਾ, ਇਹ ਯਾਰੀ ਦੋਸਤੀ ਦੇ ਚੱਕਰ 'ਚ ਨਾ ਘਰਾਂ ਦੇ ਘਰ ਉੱਜੜ ਜਾਂਦੇ ਹੁੰਦੇ ਆ। ਤੇਰਾ ਕਿਉਂ ਨਹੀਂ ਦਿਮਾਗ ਕੰਮ ਕਰਦਾ ਹੈ?
ਉਹ ਡੈਡੀ, ਘਰ ਤੇ
ਉਹ ਮਸਾਂ ਮਸਾਂ ਰੋਟੀ ਪਾਣੀ ਖਾਣ ਲੱਗੇ ਆ ਚੰਗਾ।
ਉਹ ਕੋਈ ਨਹੀਂ, ਚੰਗਾ ਹੀ ਖਾਣ ਲੱਗੇ, ਹੁਣ ਉਹਦੀ ਲੜਾਈ ਹੋਈ ਆ, ਹੁਣ ਅਗਲੇ ਨੇ ਮਾਨ ਤਾਨ ਨਾਲ ਫੋਨ ਕੀਤਾ ਵਾ, ਜਾਣਾ ਤੇ ਹੈਗਾ ਹੀ ਆ।
ਜਾਣਾ ਹੈਗਾ ਤੂੰ।
ਤੁਸੀਂ ਮੇਰੀ ਗੱਲ ਦੇ ਵਿੱਚ ਨਾ ਆਇਆ ਕਰੋ ਇਹੋ ਜਿਹੀ ਗੱਲ।
ਮੇਰੀ ਗੱਲ ਸੁਣ, ਅਰਮਾਨ ਨਾਲ ਨਾ ਕਿਤੇ ਜਾਈਂ ਨਾ, ਤੈਨੂੰ ਦੱਸਾਂ ਗੱਲ।
ਮੈਂ ਉਹਨੂੰ ਕਹਿ ਤਾ ਵਾ, ਕੱਲ ਦਾ ਕਹਿੰਦਾ ਟਾਈਮ ਆ, ਕੱਲ ਮੈਂ ਜਾਣਾ ਵਾ।
ਲੜਾਈਆਂ ਜਿੰਨੇ ਦੇ ਪੈਸੇ ਲੱਗਦੇ ਹੁੰਦੇ, ਪਤਾ ਨਹੀਂ ਗੱਲ ਦਾ?
ਓਏ ਉਹਨੇ ਲਾਉਣੇ ਆ, ਅਸੀਂ ਥੋੜੇ ਲਾਉਣੇ ਆ।
ਉਹਨੇ ਲਾਉਣੇ ਆ, ਮੈਨੂੰ ਪਤਾ ਵਾ ਜਿੰਨੇ ਕੋਈ ਲਾਉਂਦਾ ਹੁੰਦਾ ਵਾ, ਸਿਆਣੇ ਬਣੀ ਹੁੰਦਾ ਵਾ।
ਉਹ ਡੈਡੀ, ਬੰਦਾ ਕੁ ਬੰਦਾ ਵੀ ਵੇਖਣਾ ਪੈਂਦਾ ਵਾ, ਜਾਣਾ ਪੈਣਾ ਵਾ, ਕੱਲ ਨੂੰ ਕਿਤੇ ਸਾਨੂੰ ਲੋੜ ਪਵੇ, ਸਾਡੇ ਮਗਰ ਵੀ ਉਹੀ ਯਾਰ ਦੋਸਤ ਆਉਂਦੇ ਹੁੰਦੇ ਆ।
ਉਹ ਮੇਰੀ ਗੱਲ ਸੁਣ ਲੈ, ਯਾਰਾਂ ਦੋਸਤਾਂ ਦੀ ਉਹਨਾਂ ਨੂੰ ਹੁਣ ਲੋੜ ਹੁੰਦੀ ਹੈ ਜਿਹੜੇ ਬੰਦੇ ਰੋਜ਼ ਲੜਾਈ ਕਰਦੇ ਆ, ਠੀਕ ਆ? ਅਸੀਂ ਭਲੇ ਮਾਨਸ ਬੰਦੇ, ਆਪਣੇ ਦੋ ਟਾਈਮ ਦੀ ਰੋਟੀ ਖਾਣ ਡੇ, ਪਤਾ ਨਹੀਂ ਕਿਸ ਤਰ੍ਹਾਂ।
ਮੰਨਿਆ ਭਲੇ ਮਾਨਸ ਵਾਂ, ਪਰ ਜ਼ਿਆਦਾ ਭਲਾ ਮਾਨਸੀ ਦਾ ਵੀ ਜ਼ਮਾਨਾ ਹੈ ਨਹੀਂ ਆ। ਮਾੜਾ ਜਿਹਾ ਜੁੱਤੀ ਕਾਇਮ ਹੋਵੇ, ਲੋਕਾਂ ਨੂੰ ਪਤਾ ਹੋਵੇ ਵੀ ਬੰਦੇ ਚਾਰ ਮਗਰ ਹੈਗੇ ਆ ਤੇ ਬੰਦਾ ਕੰਮ ਠੀਕ ਰਹਿੰਦਾ ਵਾ।
ਉਹ ਚੱਲ ਚੱਲ, ਆਪਣਾ ਕੰਮ ਕਰ ਕਿਤੇ ਜਾ ਕੇ।
ਜ਼ਿਆਦਾ ਨਾ ਮੈਨੂੰ ਸਮਝਾਇਆ ਨਾ ਕਰੋ ਇਹੋ ਜਿਹੇ ਕੰਮਾਂ 'ਚ। ਨਿਆਣਾ ਨਹੀਂ ਆ ਮੈਂ।
ਪੰਗਾ ਲੈ ਕੇ ਤੇ ਮੈਨੂੰ ਨਾ ਖਬਰ ਕਿਤੇ ਮੈਨੂੰ ਫੋਨ ਕੀਤਾ ਕਿਤੇ ਤੇ। ਕਰਦਾ ਕੀ ਫਿਰਦਾ ਏ?
ਉਹ ਮੇਰੀ ਗੱਲ ਸੁਣ, ਭਾਂਡੇ ਬਾਅਦ ਚ ਧੋ ਲਈ।
ਕਿਉਂ, ਕੀ ਗੱਲ ਹੋ ਗਈ ਆ?
ਆਪਣੇ ਮੁੰਡੇ ਦੀ ਕਰਤੂਤ ਸੁਣ।
ਹਾਏ ਹਾਏ, ਕੀ ਕਰਤੂਤ ਕਰਤੀ ਮੇਰੇ ਮੁੰਡੇ ਨੇ?
ਉਹਦੇ ਕੇ ਨਾ ਯਾਰ ਦੋਸਤ ਦਾ ਹੋਇਆ ਝਗੜਾ ਤੇ ਉਹ ਇਹਨੂੰ ਫੋਨ ਡੇ ਹੀ ਕਰਨ ਵੀ ਤੂੰ ਵੀ ਸਾਡੀ ਮਦਦ ਆ।
ਅੱਛਾ। ਅੱਛਾ। ਤੇ ਇਹ ਕੀ ਆਂਦਾ?
ਇਹ ਕੋਈ ਨਹੀਂ, ਮੈਂ ਸਵੇਰੇ ਆਉਂਗਾ। ਮੈਂ ਕਿਹਾ ਮੇਰੀ ਗੱਲ ਸੁਣ ਲਾ, ਉਹ ਤੇਰੇ ਕਿੱਡੇ ਕਿੱਡੇ ਤੇਰੀਆਂ ਆਦਤਾਂ ਚੱਲਣ ਡੀਆਂ ਵਾ ਹੈ। ਸਾਡੀ ਤੇ ਮੈਂ ਸਾਡੀ ਤੇ ਮਹਾਂ ਰੋਟੀ ਪੂਰੀ ਹੋਣ ਡਈ ਆ ਤੇ ਤੈਨੂੰ ਸ਼ਰਮ ਹੈਗੀ ਲੜਾਈਆਂ ਤੇ ਤੁਰ ਪਿਆ ਤੂੰ ਹੈ?
ਇਹਦਾ ਦਿਮਾਗ ਖਰਾਬ ਆ। ਅਸੀਂ ਤੇ ਸ਼ੁਕਰ ਕੀਤਾ ਮਾਲਕ ਦਾ ਵੀ ਚੱਲ ਚੰਗੀ ਰੋਟੀ ਖਾਣ ਡੈ ਪਏ ਆ, ਤੇ ਇਹਦਾ ਕੀ ਇਰਾਦਾ ਵੀ ਫਸਣਾ ਵਾ ਕਿਤੇ ਹੁਣ ਇਹਨੇ?
ਉਹ ਤੇ ਗੱਲ ਵਾ ਨਾ।
ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ, ਮੈਂ ਸਮਝਾਉਣੀ ਉਹਨੂੰ।
ਟੈਨਸ਼ਨ ਕਾਹਦੀ ਹੈ ਬਹੂ, ਜੋ ਨਾਲ ਕਿਸੇ ਚੱਲ ਗਿਆ ਤੇ ਤੈਨੂੰ ਪਤਾ 100 ਵਾਧੇ ਘਾਟੇ ਹੋ ਜਾਂਦੇ ਆ। ਉਹ ਸੱਟ ਪੇਟ ਇਹਨੂੰ ਲਾ ਦੂਗਾ, ਇਹ ਕਿਸੇ ਨੂੰ ਲਾ ਦੂਗਾ ਤੇ ਮੁੜ ਕੇ ਅਸੀਂ ਕਿੱਥੇ ਜਾਣਾ ਵਾ ਹੈ?
ਉਹ ਤੇ ਫਿਰ ਹੋਣਾ ਹੀ ਹੋਣਾ ਵਾ, ਜਿਹੋ ਜਿਹਾ ਕਰਤੂਤਾਂ ਡਿਆ ਵਾ ਕਰਨੇ। ਕੋਈ ਗੱਲ ਨਹੀਂ, ਮੈਂ ਪੁੱਛਣੀ ਆ ਚੱਜ ਨਾਲ ਜਰਾ ਕੇ।
ਅਸੀਂ ਤਾਂ ਆਪਣਾ ਮਾਂ ਟਾਈਮ ਪਾਸ ਕਰਨ ਦੇ ਦੁੱਧ ਤੇ ਵੇਚ ਕੇ, ਤੇ ਚੱਲ ਕੁੜੀ ਕੋ ਨੌਕਰੀ ਤੇ ਮਾੜਾ ਮੋਟਾ ਲੱਗੇ, ਕੋ ਘਰ ਦੀ ਧੁੱਖ ਨਿਕਲ ਲੱਗੀ ਆ ਹੈ। ਇਹਨੇ ਭਾਰੀ ਨਵਾਂ ਹੀ ਕਦੇ ਜਿਆਦੀ ਭਾਰੀ ਕਿਸ ਤਰ੍ਹਾਂ ਦੇ ਇਹਨੇ ਨਿਕੰਮੇ ਨੇ।
ਕੋਈ ਨਹੀਂ, ਮੈਂ ਕਰਨੀ ਦਿਮਾਗ ਠੀਕ ਇਹਦਾ, ਇਹਦਾ ਦਿਮਾਗ ਵਿਗੜਿਆ ਵਾ ਹੁਣ ਥੋੜਾ ਜਿਹਾ।
ਇਹਨੂੰ ਘਰ ਮਾਰਨਾ ਬਾਹਰ ਤੇ ਛੱਤਰ ਫੇਰਨੇ ਇਹਨੂੰ ਫੜ ਕੇ।
ਚੱਲ ਤੁਸੀਂ ਤੱਤੇ ਨਾ ਹੋਵੋ ਬਹੁਤੇ, ਮੈਂ ਕਰ ਲੈਣੀ ਆ ਗੱਲ ਆਪੇ।
ਮੇਰਾ ਤੇ ਦਿਮਾਗ ਖਰਾਬ ਹੋ ਗਿਆ ਫੜ ਕੇ। ਮੈਂ ਕਿਹਾ ਅਸੀਂ ਜਿਹੜੀ ਸਾਰੀ ਉਮਰ ਕਦੀ ਕਿਹਨੂੰ ਹੋਏ ਨਹੀਂ ਕੀਤੀ, ਇਹ ਨਵਾਂ ਬਦਮਾਸ਼ ਜੰਮ ਪਿਆ ਗਾੜੀ।
ਗੱਲ ਤੇ ਤੁਹਾਡੀ ਵੀ ਸੱਚੀ ਆ, ਆ ਬਦਮਾਸ਼ੀਆਂ ਚ ਅਜੇ ਤੱਕ ਇਹਨੇ ਕੋਈ ਖੱਟਿਆ ਵਾ?
ਨਾਲੇ ਜੀਵਨ ਇਹ ਕਿਸੇ ਨਾਲ ਜਾਊਗਾ, ਕਿਹਨੂੰ ਸੱਟ ਪੇਟ ਦਾ ਤੇ ਕਾਬੂ ਤੇ ਨਹੀਂ ਹੋਣਾ ਵਾ, ਪੈਸੇ ਤੇ ਸਾਡੇ ਲੱਗਣੇ ਮੁੜ ਕੇ, ਜਾਂ ਤੋਂ ਤਾਂ ਭੱਜ ਜਾਂਦੇ ਹੁੰਦੇ ਲਾਗੋਂ ਮੁੜ ਕੇ।
ਜੇ ਮਾਰਨੀਆਂ ਵਾ ਤੇ ਖਾਣੀਆਂ ਵੀ ਤੇ ਪੈਣੀਆਂ ਹੀ ਆ।
ਉਹੋ ਤੇ ਗੱਲ ਆ।
ਹੈ, ਕੋਈ ਨਹੀਂ, ਮੈਂ ਪੁੱਛਣੀ ਆ ਚੱਜ ਨਾਲ, ਤੁਸੀਂ ਠੰਡੇ ਹੋਵੋ।
ਠੰਡੇ ਹੋ ਇੱਥੇ।
ਪਾਣੀ ਪੀਣਾ ਜੇ?
ਉਹਨੂੰ ਸਮਝਾਣਾ ਚੁੱਪ ਕਰਕੇ।
ਚੱਲ ਕੋਈ ਨਹੀਂ, ਸਮਝਾ ਲੈਣੀ ਆ ਮੈਂ। ਗੱਲ ਤੇ ਇਹਨਾਂ ਦੀ ਵੀ ਠੀਕ ਵਾ। ਹੈ, ਕਿੱਡਾ ਦਿਮਾਗ ਖਰਾਬ ਵਾਲਾ ਕੰਮ ਕਰਨ ਡਿਆ ਵਾ। ਇਹ ਮੈਂ ਆਉਂਗਾ ਸਵੇਰੇ, ਤੈਨੂੰ ਤਾਂ ਮੈਂ ਘੱਲਦੀ ਆ ਨਾ ਚੱਜ ਨਾਲ, ਪੁੱਛ ਹੀ ਲਵਾਂ ਇਹਨੂੰ ਪਹਿਲਾਂ ਮੈਂ।